ਸਤਿ ਸ੍ਰੀ ਅਕਾਲ ਜੀ, ਮੈਂ ਦੇਸੀ ਬੰਦੇ ਬਲੌਗ ਵਾਲਾ ਬਿਕਰਮਜੀਤ ਸਿੰਘ। ਹੋਰ ਤੁਹਾਡਾ ਕੀ ਹਾਲ ਹੈ? ਅੱਜ ਹੈਗੀ ਆ ਦੋ ਨੌ ਦੋ ਹਜ਼ਾਰ ਚੌਵੀ ਤੇ ਸਮਾਂ ਹੋ ਰਿਹਾ ਸ਼ਾਮ ਦਾ। ਤੇ ਅੱਜ ਅਸੀਂ ਕੀ ਕਰਨ ਜਾ ਰਹੇ ਹਾਂ, ਸਾਡੇ ਅੰਦਰ ਕੂਲਰ ਪਿਆ ਤੇ ਲੋਬੀ ਦੇ ਵਿੱਚ ਕੂਲਰ ਲਾਉਣੇ ਹੁੰਦੇ ਅਸੀਂ। ਉਹ ਕੂਲਰ ਨੂੰ ਅਸੀਂ ਖਿੱਚ ਕੇ ਬਾਹਰੇ ਮੋਰੀ ਤੇ ਲਾਉਣਾ, ਤੇ ਬਾਹਰੇ ਜਿਹੜਾ ਉਹ ਜਾਲੀ ਵਾਲੀ ਮੋਰੀ ਆ ਉਹ ਥੋੜ੍ਹੀ ਉੱਚੀ ਆ, ਉਹਦੇ ਥੱਲੇ ਇੱਟਾਂ ਉੱਟਾਂ ਲਾ ਕੇ ਜੁਗਾੜ ਜੁਗੂੜ ਲਾ ਕੇ ਕੂਲਰ ਨੂੰ ਉੱਚਾ ਕਰਦੇ ਹਾਂ। ਚਲੋ ਹੁਣ ਮੈਂ ਤੁਹਾਨੂੰ ਦਿਖਾਉਣਾ ਕੂਲਰ ਕਿਹੜਾ। ਆਹ ਕੂਲਰ ਆ ਉਹ ਜਿਹਨੂੰ ਅਸੀਂ ਖਿੱਚ ਕੇ ਲੈ ਕੇ ਜਾਵਾਂਗੇ ਉਰੋਂ। ਤੇ ਜਿਹੜੀ ਆਹ ਡਰਾਇੰਗ ਰੂਮ ਵਾਲੀ ਜਿਹੜੀ ਆਹ ਵਿੰਡੋ ਆ ਨਾ, ਆਹ ਵਿੰਡੋ, ਇਹ ਵਿੰਡੋ ਦੇ ਬਾਹਰਲੀ ਸਾਈਡ ਲਾਵਾਂਗੇ। ਤੇ ਆਹ ਥੱਲੇ ਬੰਦ ਵਾਲਾ ਆ ਗਿਆ। ਅਸੀਂ ਪਹਿਲਾਂ ਇਹ ਸੋਚਿਆ ਸੀਗਾ ਵੀ ਜਿਹੜੀ ਇਹ ਜਾਲੀ ਵਾਲੀ ਆ ਹਨਾ, ਇਹ ਹਿੱਸਾ ਥੱਲੇ ਆਊਗਾ, ਜੇ ਥੱਲੇ ਆਉਂਦਾ ਵੀ ਫਿਰ ਕੂਲਰ ਜਮੀ ਫਿੱਟ ਆ ਜਾਂਦਾ। ਉਹ ਪਤੰਦਰਾਂ ਨੇ ਉੱਚਾ ਕਰਤਾ, ਉਦੋਂ ਸੋਚਿਆ ਨਹੀਂ ਹੈਗਾ। ਐਂ ਲਾ ਲਓ ਵੀ ਬਾਅਦ 'ਚ ਹੀ ਗੱਲਾਂ ਯਾਦ ਆਉਂਦੀਆਂ ਨੇ। ਹੁਣ ਤੁਹਾਨੂੰ ਬਾਹਰ ਦੀ ਦਿਖਾਉਣਾ। ਇੱਕ ਮਿੰਟ ਲੈ ਕੇ ਚੱਲਦੇ ਹਾਂ। ਆਪਣਾ ਪੋਰਚ ਆ ਗਿਆ। ਆਹ ਦੇਖੋ ਉਰੇ ਇੱਟਾਂ ਲਾਤੀਆਂ ਅਰਮਾਨ ਦੀ ਮੰਮੀ ਨੇ। ਉਰੇ ਕੂਲਰ ਰੱਖ ਕੇ ਆਹ ਬੰਦ ਵਾਲਾ ਆ ਗਿਆ ਨਾ, ਤੇ ਆਹ ਰਹਿ ਗਈ ਵਿੰਡੋ। ਇਹਦੇ ਤੱਕ ਐਂ ਲਾ ਲਓ ਵੀ ਕੂਲਰ ਦੀ ਜਾਲੀ ਬਚਾਉਣੀ ਆਪਾਂ ਨੇ। ਫਿਰ ਐਂ ਨਾ ਜੇ ਆਪਾਂ ਕੂਲਰ ਅੰਦਰੋਂ ਲਾਉਣੇ ਆ, ਅੰਦਰੋਂ ਫਿਰ ਜਿਹੜੀ ਉਹ ਹਵਾ ਉਨੀ ਫੜਦਾ ਨਹੀਂ ਹੈਗਾ, ਮਤਲਬ ਵਧੀਆ ਠੰਡੀ ਹਵਾ ਨਹੀਂ ਮਾਰਦਾ, ਕਿਉਂਕਿ ਕਮਰੇ 'ਚ ਗਰਮੈਸ਼ ਹੁੰਦੀ ਆ, ਅੰਦਰੋਂ ਉਹਨੇ ਉਹ ਠੰਡੀ ਹਵਾ ਖਿੱਚਣੀ ਨਹੀਂ ਹੈਗੀ। ਉਰੋਂ ਐਂ ਆ ਵੀ ਬਾਹਰੋਂ ਉਹਨੂੰ ਕੂਲਰ ਨੂੰ ਵੀ ਵਧੀਆ ਹਵਾ ਪਊਗੀ, ਇਸ ਕਰਕੇ ਉਹ ਠੰਡੀ ਹਵਾ ਮਾਰੂਗਾ। ਆਪਾਂ ਲੈ ਕੇ ਆਉਣੇ ਕੂਲਰ ਨੂੰ ਖਿੱਚ ਕੇ, ਆਪਾਂ ਇਹਨੂੰ ਰੋੜ ਕੇ ਲੈ ਕੇ ਚੱਲਦੇ ਹਾਂ ਕੂਲਰ ਨੂੰ ਬਾਹਰੇ। ਇੱਕ ਮਿੰਟ ਆਉਣਾ ਇੱਧਰੋਂ ਤੱਕ ਲੈ ਕੇ ਚੱਲਦੇ ਹਾਂ। ਇੱਕ ਮਿੰਟ ਹਾਂ ਆ ਜਾਓ ਜੀ, ਅੱਗੇ ਚੱਕ ਕੇ ਰੱਖ ਦੇ। ਚਲੋ ਜੀ, ਹੁਣ ਥੱਲੇ ਲਾ ਲਿਆ ਆਪਾਂ ਨੇ ਕੂਲਰ ਨੂੰ। ਹੁਣ ਆਪਾਂ ਖਿੱਚ ਕੇ ਇਹਨੂੰ ਬਾਹਰੇ ਲੈ ਕੇ ਆਣਾ। ਵੈਸੇ ਅੰਦਰ ਫਰਸ਼ ਤਿਲਕਵਾਂ ਇਸ ਕਰਕੇ ਜਲਦੀ ਰੁੜਦਾ ਸੀਗਾ। ਹੁਣ ਥੋੜੀ ਆਵਾਜ਼ ਕਰੂਗਾ ਕੂਲਰ, ਬੈਕਗ੍ਰਾਉਂਡ ਮਿਊਜ਼ਿਕ ਦਊਗਾ। ਕੈਮਰਾਮੈਨ ਭਾਈ ਜੀ ਥੋੜਾ ਥੋੜਾ ਨਾਲ ਨਾਲ ਤੁਰ ਲਿਆ ਕਰੋ ਜੀ। ਹੁਣ ਆਪਾਂ ਚੱਕ ਕੇ ਦੇਖਦੇ ਹਾਂ, ਰੱਖਦੇ ਹਾਂ ਤੇ ਸੈਟਿੰਗ ਹੁੰਦੀ। ਇਹਨੂੰ ਘੁਮਾ ਲਓ ਨਾ ਪਹਿਲਾਂ ਪਹਿਲੀ। ਤੁਸੀਂ ਵੀ ਦੱਸਿਓ ਵੀ ਕਦੇ ਇਹੋ ਜਿਹਾ ਕੋਈ ਤੁਸੀਂ ਲਾਇਆ ਜੁਗਾੜ। ਵੈਸੇ ਇਹ ਵੀ ਇਹਦੀ ਜਿਹੜੀ ਥੱਲੇ ਦੀ ਰੇਹੜੀ ਹੈ ਜੇ ਇਹ ਉੱਚੀ ਹੈ ਨਾ, ਬਣਵਾ ਲਈਏ ਫਿਰ ਸੈੱਟ ਆ ਜਾਊਗਾ।
ਅੰਦਰ ਦੀ ਜਾ ਕੇ ਅਰਮਾਨ ਮੋਰੀ ਖੋਲਣ ਗਿਆ।
ਮੂੰਹ ਕਿਵੇਂ ਕਰੇ?
ਹਾਂ, ਦੇਖੋ ਅਰਮਾਨਦੀਪ ਨੇ ਮੋਰੀ ਖੋਲਤੀ। ਅਰਮਾਨ ਹੈਲੋ। ਅਰਮਾਨ ਪੜ੍ਹਾਈ 'ਚ ਪਰੇਸ਼ਾਨ, ਪੜ੍ਹਾਈ ਕਰਨ ਵਿੱਚ, ਕਿਉਂਕਿ ਅਰਮਾਨ ਦਾ ਮੋਬਾਈਲ ਮੈਂ ਆਪਦੀ ਜੇਬ 'ਚ ਪਾ ਰੱਖਿਆ, ਗੇਮ ਖੇਡ ਰਿਹਾ ਸੀ ਪਹਿਲਾਂ। ਚਲੋ ਅਸੀਂ ਇਹਨੂੰ ਖਿੱਚ ਕੇ ਉੱਥੇ ਤੱਕ ਕਰ ਦਈਏ, ਫਿਰ ਮਿਲਦੇ ਹਾਂ ਆਪਾਂ, vlog ਨੂੰ ਕੰਟੀਨਿਊ ਕਰਦੇ ਹਾਂ, ਠੀਕ ਹੈ। ਇਹਦੇ ਵਿੱਚ ਕੂਲਰ 'ਚ ਜਿਹੜਾ ਪਾਣੀ ਸੀਗਾ, ਅਸੀਂ ਸੋਚਿਆ ਵੀ ਪਾਣੀ ਕੱਢ ਦਿੰਦੇ ਹਾਂ, ਵੀ ਉਹਦੇ ਨਾਲ ਭਾਰ ਘੱਟ ਜੂ, ਚੱਕਣਾ ਸੌਖਾ ਰਹੂਗਾ। ਬਾਕੀ ਜਿਹੜੇ ਆਲੇ ਦੁਆਲੇ ਆਹ ਢਾਪੇ ਹੁੰਦੇ ਨੇ, ਇਹ ਵੀ ਖੋਲ ਦਿੰਦੇ ਹਾਂ। ਆਹ ਹੁਣ ਇੱਧਰਲਾ ਢਾਪਾ ਵੀ ਖੋਲ ਦੇ, ਇਹਦੇ ਨਾਲ ਐ ਵੀ ਥੋੜ੍ਹਾ ਜਿਹਾ ਇਹਦਾ ਭਾਰ ਘੱਟ ਜੂਗਾ, ਚੱਕ ਕੇ ਇੱਟਾਂ ਉੱਤੇ ਰੱਖਣਾ ਸੌਖਾ ਹੋ ਜੂਗਾ। ਲੋ ਵੀ ਢਾਪੇ ਅਸੀਂ ਤਿੰਨੇ ਖੋਲਤੇ, ਪਾਣੀ ਕੱਢਤਾ। ਹੁਣ ਦੇਖਦੇ ਹਾਂ ਵੀ ਕਿੰਨਾ ਕੁ ਭਾਰ ਰਹਿ ਗਿਆ, ਚੱਕ ਕੇ ਦੇਖਦੇ ਹਾਂ। ਚੱਕ ਲਾਂਗੇ ਆਪਣਾ।
ਦੇਖੋ।
ਆ ਦੇਖੀ ਉਹ ਤੋਂ ਫੜੀ, ਬਣਾ ਦੇ ਵੀਡੀਓ ਬਣਾ ਦੇ। ਥੱਲੇ ਹੱਥ ਪਾ ਲਾ ਉਹਦਾ। ਹੌਲਾ ਹੋ ਗਿਆ ਨਾ, ਦੇਖ।
ਢਾਬੇ ਦਾ।
ਉਹ ਤੇਰੀ ਇੱਦਾਂ ਇੱਦਾਂ ਦਾ ਉਹ ਕਰਦਾ।
ਮੈਂ ਤੁਹਾਨੂੰ ਕਿਹਾ ਸੀ ਵੀ ਲਿਆ ਕੇ ਪਤਾ ਲੱਗੂਗਾ।
ਲੈ ਆ ਜਾ, ਇੱਧਰ ਆ। ਇੱਟਾਂ ਨੇੜੇ ਨੇੜੇ ਲੱਗ ਗਈਆਂ, ਸਾਨੂੰ ਇੱਧਰ ਕਰਨੀਆਂ ਪੈਣਗੀਆਂ ਥੋੜ੍ਹੀਆਂ ਜਿਹੀਆਂ। ਮੈਂ ਚੱਕ ਕੇ ਰੱਖਦਾ ਰਮਾਨ ਦੀ।
ਪੈਰ ਪੈਰ ਪਰਾਂ ਕਰੋ।
ਹਾਂ, ਰਮਾਨ ਦੀ ਮੰਮੀ ਇੱਟਾਂ ਇੱਧਰ ਕਰੂਗੀ। ਆ ਹੁਣ ਬਹਿ ਕੇ ਕਰਦੇ ਥੱਲੋਂ ਹੱਥ ਨਾਲ। ਇੱਧਰ ਮੇਰੇ ਕਨੀ ਆ, ਮੇਰੇ ਕਨੀ, ਮੇਰੇ ਕਨੀ।
ਇੱਥੇ ਕਰ ਦੂੰ।
ਨਹੀਂ, ਇੱਧਰ ਲੰਬੀ ਬਾਂਹ ਕਰਨੀ ਪਊ ਤੈਨੂੰ।
ਕੂਲਰ ਵੀ ਦੇਖਣਾ ਪਊ। ਪੈਰ ਪਰਾਂ ਕਰੋ, ਇੱਟ ਨਾਲ ਲੱਗ ਗਈ।
ਓਕੇ, ਇਹਦੇ ਨਾਲ ਉਹਨੂੰ ਕੁਛ ਨਾ ਕੁਛ ਸਪੋਰਟ ਵੀ ਲਾਉਣੀ ਪਊ, ਐ ਵੀ ਇੱਟਾਂ ਤੋਂ ਰੁਲ ਨਾ ਜਾਵੇ, ਹਨਾ।
ਇੱਧਰ ਵੀ ਇੱਟਾਂ ਵੀ ਲੋਟ ਕਰ ਲੈਣਗੀਆਂ।
ਹੈ ਵੈਸੇ ਉਧਰ ਨਾ ਇੰਨੀ ਉੱਚੀ ਹਵਾ ਜਾਊਗੀ, ਮੰਜੇ ਨੂੰ ਲੱਗੂਗੀ।
ਇੱਧਰ ਵੀ ਹਜੇ ਵੀ ਨਹੀਂ ਮਰੇ ਹੈਗਾ।
ਇਹ ਕੋਈ ਗੱਤੇ ਗੁੱਤੇ ਹੈਗੇ ਨੇ ਥੱਲੇ? ਗੱਤੇ ਰੱਖ ਦੇਣੇ ਇਹਨਾਂ ਨੂੰ, ਰੁੜੂਗਾ ਨਹੀਂ। ਹੈ ਗੱਤਾ ਹੈਗਾ ਕੋਈ?
ਹੂੰ।
ਗੱਤਾ ਹੈਗਾ ਕੋਈ?
ਤੇ ਦਾ ਹਾਂਜੀ, ਇਹ ਤਾਂ ਹਜੇ ਵੀ ਨਹੀਂ ਆਇਆ।
ਦੋ ਪਾਸੇ ਇੱਟਾਂ ਲਾ ਕੇ ਪਹਿਲਾਂ ਲੋਟ ਨਹੀਂ ਆਇਆ, ਫਿਰ ਅਸੀਂ ਕੀ ਕਰਿਆ, ਥੱਲੋਂ ਜਿਹੜੀ ਇਹਦੀ ਆਹ ਪੀੜੀ ਜਿਹੀ ਹੁੰਦੀ ਹੈ, ਇਹ ਕੱਢ ਕੇ ਆਹ ਜਿਹੜੀ ਮੂਹਰੇ ਮਿੰਡਲ ਜਿਹੀ ਹੈ ਨਾ, ਕੂਲਰ ਚੱਕ ਕੇ ਇਹਦੇ ਉੱਤੇ ਹੀ ਰੱਖਤਾ। ਐ ਵੀ ਅੱਜ ਜਗਾੜੂ ਜਿਹਾ ਤਰੀਕਾ ਕਰ ਲਿਆ। ਫਿਰ ਇਹਦੇ ਥੱਲੇ ਆਹ ਰੇਹੜੀ ਵੱਡੀ ਲੈ ਆਵਾਂਗੇ। ਇੱਧਰ ਇੱਟਾਂ ਲਾਤੀਆਂ, ਜਿਹੜੀ ਦੀ ਉਹ ਸੀਗੀ ਥੱਲੇ ਪੀੜੀ ਹੈ ਨਾ, ਉਹ ਟੇਢੀ ਕਰਕੇ ਖੜੀ ਕਰਤੀ। ਬਾਕੀ ਐਂ ਕੋਈ ਬਾਲੇ ਬੁੱਲੇ ਦੇਖਦੇ ਨੇ ਥੱਲੇ, ਬਾਲੇ ਬੁੱਲੇ ਜਾਂ ਐਂ ਕਰਾਂਗੇ ਹਨਾ। ਆਹ ਜਗ੍ਹਾ ਤੇ ਉਰੇ ਹਨਾ, ਇਹ ਦੋ ਵਧੀਆ ਲੋਹੇ ਦੀਆਂ ਪੱਤੀਆਂ, ਇੱਕ ਇੱਧਰ ਲੱਗ ਜੇ, ਇੱਕ ਉੱਧਰ, ਉਹਦੇ ਤੇ ਵਧੀਆ ਟਿਕ ਜੂ। ਜਿਵੇਂ ਆਪਣੇ ਏਸੀ ਨਹੀਂ ਲਾਏ ਹੁੰਦੇ, ਮੋਰੀਆਂ ਦੇ ਵਿੱਚ ਫਿੱਟ ਕਰੇ ਹੁੰਦੇ ਆ ਨਾ, ਉਵੇਂ ਜੁਗਾੜ ਲੱਗ ਜੂਗਾ ਵਧੀਆ।
ਚਲਾਉਣੇ ਆ ਬਸ ਇਹਨੂੰ ਪਾ ਕੇ ਪਾਣੀ ਪੂਣੀ। ਉੱਤੇ ਆਹ ਆਪਣੇ ਜਿਹੜੇ ਫਰਸ਼ ਵਾਲੇ ਪੱਥਰ ਜਿਹੇ ਹੁੰਦੇ ਨੇ ਨਾ, ਉਹ ਪਏ ਨੇ, ਉਹ ਲਿਆ ਕੇ ਆਹ ਜਿਹੜੀ ਇੱਟਾਂ ਦੇ ਵਿਚਾਲੇ ਮਾੜੀ ਮੋਟੀ ਬਿਰਲ ਆ ਉਰੇ ਠੋਕ ਦਿੰਦੇ ਆ, ਪੂਰਾ ਟਾਈਟ ਹੋ ਜਾਊਗਾ। ਬਸ ਹੁਣ ਤਾਂ ਇਹ ਲਾ ਲਓ ਵੀ ਤਕਰੀਬਨ ਕੰਮ ਹੋ ਹੀ ਗਿਆ, ਨਿੱਕਾ ਮੁੱਕਾ ਜਿਹਾ ਰਹਿ ਗਿਆ ਕੰਮ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਕੂਲਰ ਕਮਰੇ ਅੰਦਰ ਰੱਖ ਕੇ ਉਨੀ ਠੰਡੀ ਹਵਾ ਨਹੀਂ ਦਿੰਦੇ ਜਿੰਨੀ ਕੂਲਰ ਬਾਹਰੋਂ ਰੱਖ ਕੇ ਮੋਰੀ ਵਿੱਚ ਦੀ ਨਾ ਹਵਾ ਦਿੰਦੇ ਨੇ ਠੰਡੀ। ਫਿਰ ਤਾਂ ਐਂ ਲਾ ਲਓ ਵੀ ਕਮਰੇ ਨੂੰ ਵੀ ਏ ਸੀ ਜਿੰਨੀ ਠੰਡਕ ਦੇ ਦਿੰਦੇ ਨੇ ਪੂਰੀ। ਲਓ ਵੀ ਕੂਲਰ ਦਾ ਜੁਗਾੜ ਆਪਾਂ ਲਾ ਲਿਆ। ਤੁਸੀਂ ਦੱਸਿਓ ਵੀ ਸੈੱਟ ਆ ਜਾਂ ਕੋਈ ਹੋਰ ਸਕੀਮ ਹੋਊਗੀ ਹੈ ਨਾ, ਤੁਸੀਂ ਸਾਨੂੰ ਜ਼ਰੂਰ ਸ਼ੇਅਰ ਕਰਿਓ ਵੀ ਆਪਾਂ ਉਹ ਸਕੀਮ ਵਰਤ ਸਕੀਏ। ਅਤੇ ਬਾਕੀ ਪੱਤੀ ਵਾਲੀ ਸਕੀਮ ਤਾਂ ਹੈਗੀ ਆ ਵੀ ਆਪਾਂ ਥੱਲੇ ਪੱਤੀਆਂ ਲਾ ਦਾਂਗੇ ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਘਰੇਲੂ ਜਾਂ ਦੇਸੀ ਜਿਹਾ vlog ਕਿ ਤੁਹਾਨੂੰ ਕਿਵੇਂ ਲੱਗਿਆ, ਅਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਆਪਣੇ ਨਵੇਂ ਵਿਊਅਰ ਜੁੜਦੇ ਨੇ ਆਪਣੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਅੱਗੇ ਤੋਂ ਵੀ ਇੱਦਾਂ ਦੇ ਇੰਟਰਸਟਿੰਗ vlog ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।